ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਚੰਨੋ, ਜਿਸ ਨੂੰ ਲਿਖਿਆ ਹੈ ਏਕਮ ਸਰਹੰਦੀ ਜੀ ਨੇ। ਜਸਪਾਲ ਸਿੰਘ ਦਾ ਪਰਿਵਾਰ ਬਹੁਤ ਗਰੀਬ ਹੈ ਤੇ ਜਸਪਾਲ ਸਿੰਘ ਖੁਦ ਇੱਕ ਤਿੰਨ ਟਾਇਰਾਂ ਵਾਲੀ ਰੇਹੜੀ ਤੇ ਢੋ ਢੁਆਈ ਦਾ ਕੰਮ ਕਰਦਾ ਹੈ। ਉਹ ਆਪਣੀ ਰੇਹੜੀ ਲੈ ਕੇ ਇੱਕ ਸੀਮੈਂਟ ਬਜਰੀ ਵਾਲੀ ਦੁਕਾਨ ਦੇ ਬਾਹਰ ਖੜਦਾ ਹੈ। ਜਦੋਂ ਕੋਈ ਵੀ ਗਾਹਕ ਸੀਮੈਂਟ ਜਾਂ ਰੇਤਾ ਜਾਂ ਬਜਰੀ ਲਈ ਕਹਿ ਕੇ ਜਾਂਦਾ ਹੈ, ਤਾਂ ਦੁਕਾਨ ਦਾ ਮਾਲਕ ਜਸਪਾਲ ਸਿੰਘ ਨੂੰ ਛੱਡ ਕੇ ਆਉਣ ਲਈ ਕਹਿ ਦਿੰਦਾ ਹੈ। ਬਸ ਇਹੀ ਕੰਮ ਨਾਲ ਜਸਪਾਲ ਸਿੰਘ ਦਾ ਆਪਣਾ ਘਰ ਚੱਲੀ ਜਾਂਦਾ ਸੀ। ਜਸਪਾਲ ਸਿੰਘ ਦੀ ਇੱਕ ਧੀ ਹੈ, ਜਿਸ ਦਾ ਨਾਮ ਹੈ ਚਰਨਜੀਤ ਕੌਰ, ਤੇ ਇੱਕ ਪੁੱਤਰ ਹੈ, ਜਿਸ ਦਾ ਨਾਮ ਹੈ ਹਰਸ਼ਦੀਪ ਸਿੰਘ। ਜਸਪਾਲ ਸਿੰਘ ਨੇ ਇੱਕ ਮੱਝ ਵੀ ਰੱਖੀ ਹੋਈ ਹੈ, ਜਿਸ ਨੂੰ ਘਰੇ ਸਾਰੇ ਮੰਗੋ ਕਹਿ ਕੇ ਬੁਲਾਉਂਦੇ ਨੇ। ਜਸਪਾਲ ਸਿੰਘ ਆਪਣੀ ਧੀ ਨੂੰ ਪਿਆਰ ਨਾਲ ਚੰਨੋ ਤੇ ਪੁੱਤ ਨੂੰ ਹਰਸ਼ ਕਹਿ ਕੇ ਬੁਲਾਉਂਦਾ ਹੈ। ਚੰਨੋ ਹਰਸ਼ ਨਾਲੋਂ ਉਮਰ 'ਚ ਵੱਡੀ ਹੈ। ਜਸਪਾਲ ਸਿੰਘ ਦੀ ਘਰਵਾਲੀ ਹਰਸ਼ ਨੂੰ ਜਨਮ ਦੇਣ ਸਮੇਂ ਗੁਜ਼ਰ ਗਈ ਸੀ, ਜੋ ਜਸਪਾਲ ਸਿੰਘ ਨੇ ਹੀ ਦੋਨੋਂ ਬੱਚੇ ਕਿਸ ਤਰ੍ਹਾਂ ਪਾਲ ਪੋਸ ਕੇ ਵੱਡੇ ਕੀਤੇ, ਉਹ ਸਿਰਫ ਜਸਪਾਲ ਸਿੰਘ ਹੀ ਜਾਣਦਾ ਹੈ। ਚੰਨੋ ਹੁਣ 10ਵੀਂ ਕਲਾਸ ਵਿੱਚ ਤੇ ਹਰਸ਼ 7ਵੀਂ ਕਲਾਸ ਵਿੱਚ ਪੜ੍ਹਦਾ ਹੈ। ਦੋਨੋਂ ਸਰਕਾਰੀ ਸਕੂਲ ਵਿੱਚ ਪੜ੍ਹਦੇ ਹਨ ਤੇ ਦੋਨੋਂ ਬੱਚੇ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਹਨ। ਸਵੇਰੇ ਸਕੂਲ ਜਾਣ ਤੋਂ ਪਹਿਲਾਂ ਚੰਨੋ ਆਪਣੇ ਪਿਤਾ ਨਾਲ ਰੇਹੜੀ ਵਿੱਚ ਮੰਗੋ ਲਈ ਪੱਠੇ ਵੱਢ ਕੇ ਲੈ ਕੇ ਆਉਂਦੀ ਸੀ। ਭਾਵੇਂ ਚੰਨੋ 10ਵੀਂ ਵਿੱਚ ਪੜ੍ਹਦੀ ਹੈ, ਫਿਰ ਵੀ ਉਹ ਰੇਹੜੀ ਚਲਾਉਣ ਵਿੱਚ ਕੋਈ ਸ਼ਰਮ ਮਹਿਸੂਸ ਨਹੀਂ ਸੀ ਕਰਦੀ, ਕਿਉਂਕਿ ਉਹ ਬਚਪਨ ਤੋਂ ਹੀ ਆਪਣੇ ਪਿਤਾ ਨਾਲ ਰੇਹੜੀ ਤੇ ਝੂਟੇ ਲੈਣ ਬਹਾਨੇ ਅਕਸਰ ਪੱਠੇ ਵੱਢਣ ਜਾਇਆ ਕਰਦੀ ਸੀ। ਕਈ ਵਾਰ ਚੰਨੋ ਤੇ ਹਰਸ਼ ਦੋਵੇਂ ਹੀ ਪੱਠੇ ਵੱਢਣ ਚਲੇ ਜਾਂਦੇ ਸੀ। ਮੈਂ ਵੀ ਚੰਨੋ ਨੂੰ ਅਕਸਰ ਰੇਹੜੀ ਤੇ ਪੱਠੇ ਵੱਢਣ ਜਾਂਦੀ ਦੇਖਦਾ। ਕਦੇ ਉਹ ਹਰਸ਼ ਨਾਲ ਤੇ ਕਦੇ ਆਪਣੇ ਪਿਤਾ ਨਾਲ ਆਉਂਦੀ। ਮੈਂ ਹਮੇਸ਼ਾ ਇਹੀ ਸੋਚਦਾ ਕਿ ਯਾਰ, ਇਹਨਾਂ ਦੀ ਜ਼ਿੰਦਗੀ 'ਚ ਕਦੇ ਸੁਧਾਰ ਹੋਊ, ਕਿਉਂਕਿ ਮੈਨੂੰ ਵੀ ਇਹ ਸਭ ਦੇਖਦੇ ਨੂੰ ਕਾਫੀ ਵਰ੍ਹੇ ਬੀਤ ਗਏ ਸਨ। ਜਿਸ ਉਮਰੇ ਬੱਚੇ ਖਿਡੌਣਿਆਂ ਨਾਲ ਖੇਡਦੇ ਨੇ, ਉਸ ਉਮਰ 'ਚ ਚੰਨੋ ਨੇ ਹੱਥ ਵਿੱਚ ਦਾਤੀ ਚੱਕ ਆਪਣੇ ਪਿਤਾ ਦੀ ਉਸ ਦੇ ਕੰਮ ਵਿੱਚ ਮਦਦ ਕਰਨਾ ਸ਼ੁਰੂ ਕਰ ਦਿੱਤੀ ਸੀ। ਚੰਨੋ ਦਾ ਬਚਪਨ ਤਾਂ ਘਰ ਦੇ ਕੰਮਾਂ ਕਾਰਾਂ ਵਿੱਚ ਹੀ ਨਿਕਲ ਗਿਆ। ਛੋਟੀ ਉਮਰੇ ਹੀ ਚੰਨੋ ਘਰ ਦਾ ਸਾਰਾ ਕੰਮ-ਕਾਰ ਕਰਨ ਲੱਗ ਪਈ ਸੀ। ਹੁਣ ਚੰਨੋ ਦੇ 10ਵੀਂ ਦੇ ਪੇਪਰ ਸ਼ੁਰੂ ਹੋਣ ਵਾਲੇ ਸਨ, ਤਾਂ ਉਸਦੇ ਪਿਤਾ ਨੇ ਉਸਨੂੰ ਸਵੇਰੇ ਪੱਠੇ ਵੱਢਣ ਲਈ ਜਾਣ ਤੋਂ ਮਨ੍ਹਾ ਕਰਤਾ ਸੀ ਕਿ ਤੂੰ ਹੁਣ ਕੁਝ ਦਿਨ ਪੜ੍ਹਾਈ ਕਰ ਲੈ। ਪਰ ਚੰਨੋ ਤਾਂ ਚੰਨੋ ਸੀ, ਉਹ ਆਪਣੇ ਪਿਤਾ ਜੀ ਤੋਂ ਜ਼ਿਆਦਾ ਤੋਂ ਜ਼ਿਆਦਾ ਮਦਦ ਕਰਨਾ ਚਾਹੁੰਦੀ ਸੀ, ਕਿਉਂਕਿ ਚੰਨੋ ਨੂੰ ਪਤਾ ਸੀ ਕਿ ਸਾਰਾ ਦਿਨ ਉਸਦਾ ਪਿਤਾ ਢੋ ਢੁਆਈ ਦਾ ਕੰਮ ਕਰਦਾ ਰਹਿੰਦਾ ਹੈ ਤੇ ਥੱਕ ਜਾਂਦਾ ਹੈ।
ਥੋੜ੍ਹੇ ਦਿਨਾਂ ਬਾਅਦ ਹੀ ਚੰਨੋ ਦੇ ਪੇਪਰ ਸ਼ੁਰੂ ਹੋ ਗਏ। ਚੰਨੋ ਦੇ ਪੇਪਰ ਬਹੁਤ ਵਧੀਆ ਹੋਏ। ਰਿਜ਼ਲਟ ਤਾਂ ਚੰਨੋ ਨੂੰ ਪਤਾ ਹੀ ਸੀ ਕਿ ਉਸ ਦੀ ਕੋਈ ਨਾ ਕੋਈ ਪੋਜੀਸ਼ਨ ਤਾਂ ਜ਼ਰੂਰ ਆਏਗੀ। ਉਸੇ ਤਰ੍ਹਾਂ ਚੰਨੋ ਨੇ ਪੂਰੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ। ਚੰਨੋ, ਹਰਸ਼ ਤੇ ਉਸਦਾ ਪਿਤਾ ਤਿੰਨੋਂ ਬਹੁਤ ਖੁਸ਼ ਸਨ। ਚੰਨੋ ਨੇ 11ਵੀਂ ਵਿੱਚ ਵੀ ਟੌਪ ਕੀਤਾ ਤੇ 12ਵੀਂ ਕਲਾਸ ਵਿੱਚ ਵੀ ਟੌਪ ਕੀਤਾ। ਹਰਸ਼ ਵੀ ਚੰਗੇ ਨੰਬਰ ਲੈ ਕੇ ਅੱਗੇ ਵਧ ਰਿਹਾ ਸੀ। ਵੀ ਹੁਣ ਚੰਨੋ ਨੇ ਵੀ ਬੀਏ ਦੀ ਪੜ੍ਹਾਈ ਪੂਰੀ ਕਰ ਲਈ। ਪਿੰਡੋਂ ਬਾਹਰ ਸ਼ਹਿਰ ਵਾਲੇ ਸਰਕਾਰੀ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਚੰਨੋ ਕਾਲਜ ਵਿੱਚ ਵੀ ਬਿਲਕੁਲ ਸਿੰਪਲ ਬਣ ਕੇ ਹੀ ਆਉਂਦੀ। ਬਾਕੀ ਕੁੜੀਆਂ ਵਾਂਗ ਉਸ ਨੂੰ ਸਜਣਾ ਸੰਵਰਨਾ ਨਹੀਂ ਸੀ ਆਉਂਦਾ। ਉਹ ਸਿਰਫ ਆਪਣੀ ਪੜ੍ਹਾਈ ਤੇ ਹੀ ਧਿਆਨ ਦਿੰਦੀ ਸੀ। ਚੰਨੋ ਦੀ ਪੜ੍ਹਾਈ ਵਿੱਚ ਇੰਨੀ ਰੁਚੀ ਹੋਣ ਕਰਕੇ ਉਸ ਦੀਆਂ ਸਹੇਲੀਆਂ ਉਸ ਨੂੰ ਮਜ਼ਾਕ ਵਿੱਚ ਕਿਤਾਬੀ ਕੀੜਾ ਵੀ ਕਹਿ ਦਿੰਦੀਆਂ ਸੀ। ਉਸ ਦੀ ਪੜ੍ਹਾਈ ਵਿੱਚ ਇੰਨੀ ਰੁਚੀ ਦੇਖ ਕੇ ਉਸ ਦੇ ਕਾਲਜ ਵਾਲੇ ਪ੍ਰੋਫੈਸਰ ਬਹੁਤ ਪ੍ਰਭਾਵਿਤ ਸਨ ਤੇ ਸਾਰੇ ਹੀ ਉਸ ਦੇ ਘਰ ਦੀ ਹਾਲਤ ਬਾਰੇ ਵੀ ਜਾਣਦੇ ਸੀ। ਚੰਨੋ ਨੇ ਆਪਣੇ ਬੀਏ ਦੀ ਤੇ ਐਮਏ ਦੀ ਪੜ੍ਹਾਈ ਵੀ ਵਧੀਆ ਨੰਬਰਾਂ ਤੇ ਪੋਜੀਸ਼ਨਾਂ ਨਾਲ ਪਾਸ ਕਰ ਲਈ। ਹੁਣ ਉਸਨੇ ਸਰਕਾਰੀ ਨੌਕਰੀ ਲਈ ਫਾਰਮ ਭਰਨੇ ਸ਼ੁਰੂ ਕਰ ਦਿੱਤੇ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪਿੰਡ ਦੇ ਕੁਝ ਮੋਹਤਬਰ ਬੰਦੇ ਚੰਨੋ ਤੇ ਉਸਦੇ ਪਿਤਾ ਨਾਲ ਗੱਲਬਾਤ ਕਰਨ ਲਈ ਆਏ ਕਿ ਪਿੰਡ ਵਿੱਚ ਸਰਪੰਚੀ ਦੀਆਂ ਚੋਣਾਂ ਨੇ, ਜੇ ਚੰਨੋ ਵਰਗੀ ਪੜ੍ਹੀ ਲਿਖੀ ਕੁੜੀ ਪਿੰਡ ਦੀ ਸਰਪੰਚ ਬਣਦੀ ਹੈ ਤਾਂ ਪਿੰਡ ਦਾ ਵਿਕਾਸ ਹੋ ਸਕਦਾ ਹੈ। ਚੰਨੋ ਦੇ ਪਿਤਾ ਨੇ ਚੋਣ ਲੜਨ ਦਾ ਫੈਸਲਾ ਚੰਨੋ ਤੇ ਛੱਡ ਦਿੱਤਾ ਤੇ ਚੰਨੋ ਨੇ ਦੱਸਿਆ ਕਿ ਉਸ ਨੂੰ ਸਰਪੰਚੀ ਬਾਰੇ ਕੁਝ ਵੀ ਪਤਾ ਨਹੀਂ ਤੇ ਨਾਲੇ ਉਹ ਤਾਂ ਸਰਕਾਰੀ ਨੌਕਰੀ ਕਰਨਾ ਚਾਹੁੰਦੀ ਹੈ। ਤਾਂ ਕਿ ਪਿੰਡ ਦੇ ਉਹਨਾਂ ਬੰਦਿਆਂ ਨੇ ਚੰਨੋ ਦੀ ਮਦਦ ਕਰਨ ਲਈ ਕਿਹਾ ਕਿ ਜੇ ਚੰਨੋ ਨੂੰ ਸਰਪੰਚੀ ਨੂੰ ਲੈ ਕੇ ਕੋਈ ਵੀ ਮਦਦ ਦੀ ਲੋੜ ਪਵੇ ਤਾਂ ਉਸ ਦੇ ਨਾਲ ਹਨ। ਹੁਣ ਚੰਨੋ ਨੇ ਆਪਣਾ ਨੌਕਰੀ ਵਾਲਾ ਸੁਪਨਾ ਦਬਾ ਲਿਆ ਤੇ ਸਰਪੰਚੀ ਲੜਨ ਦਾ ਫੈਸਲਾ ਲੈ ਲਿਆ। ਹੁਣ ਉਸਨੇ ਪਿੰਡ ਦੇ ਲੋਕਾਂ ਦੇ ਘਰ-ਘਰ ਜਾ ਕੇ ਪਿੰਡ ਦੇ ਵਧੀਆ ਵਿਕਾਸ ਲਈ ਵੋਟਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਪਿੰਡ ਦੇ ਜ਼ਿਆਦਾਤਰ ਲੋਕ ਚੰਨੋ ਦੇ ਪੱਖ ਵਿੱਚ ਹੀ ਗੱਲ ਕਰ ਰਹੇ ਸਨ ਤੇ ਕੁਝ ਲੋਕ ਕਹਿ ਰਹੇ ਸਨ ਕਿ ਇੱਕ ਕੁੜੀ ਕੀ ਸਰਪੰਚੀ ਕਰੂ, ਕਿ ਇਹ ਅਫਸਰਾਂ ਨਾਲ ਗੱਲਬਾਤ ਕਿਸ ਤਰ੍ਹਾਂ ਕਰੂ।
ਸਰਪੰਚੀ ਤਾਂ ਇੱਕ ਬੰਦਾ ਹੀ ਵਧੀਆ ਤਰੀਕੇ ਨਾਲ ਕਰ ਸਕਦਾ ਹੈ। ਕੁਝ ਦਿਨਾਂ ਵਿੱਚ ਹੀ ਸਰਪੰਚੀ ਦੀਆਂ ਚੋਣਾਂ ਹੋ ਗਈਆਂ ਤੇ ਚੰਨੋ ਕਾਫੀ ਵੋਟਾਂ ਨਾਲ ਜਿੱਤ ਵੀ ਗਈ ਤੇ ਚੰਨੋ ਕਾਫੀ ਖੁਸ਼ ਸੀ ਕਿ ਪਿੰਡ ਦੇ ਲੋਕਾਂ ਨੇ ਉਸ 'ਤੇ ਇੰਨਾ ਭਰੋਸਾ ਕਰਕੇ ਉਸ ਨੂੰ ਜਿਤਾਇਆ ਤੇ ਹੁਣ ਉਹ ਵੀ ਆਪਣੇ ਪਿੰਡ ਦੀ ਤਕਦੀਰ ਬਦਲਣ ਵਾਲੀ ਸੀ। ਪਹਿਲੇ ਕੁਝ ਮਹੀਨੇ ਤਾਂ ਚੰਨੋ ਨੂੰ ਸਮਝ ਹੀ ਨਹੀਂ ਸੀ ਲੱਗ ਰਿਹਾ ਕਿ ਕਿਸ ਤਰ੍ਹਾਂ ਪਿੰਡ ਦਾ ਵਿਕਾਸ ਕੀਤਾ ਜਾਵੇ। ਫਿਰ ਉਸਨੇ ਕਿਤਾਬਾਂ ਤੇ ਪਿੰਡ ਦੇ ਮੋਹਤਬਰ ਬੰਦਿਆਂ ਦੀ ਮਦਦ ਨਾਲ ਸਰਪੰਚ ਦੇ ਕੰਮ ਕਰਨ ਦੇ ਤਰੀਕਿਆਂ ਬਾਰੇ ਜਾਣਕਾਰੀ ਹਾਸਲ ਕੀਤੀ। ਪਿੰਡ ਦੀਆਂ ਗਲੀਆਂ ਨਾਲੀਆਂ ਤਾਂ ਉਹ ਪਹਿਲਾਂ ਹੀ ਪੱਕੀਆਂ ਕਰਾ ਚੁੱਕੀ ਸੀ, ਪਰ ਉਹ ਇਸ ਨੂੰ ਪਿੰਡ ਦਾ ਵਿਕਾਸ ਨਹੀਂ ਸਮਝਦੀ ਸੀ। ਉਹ ਪਿੰਡ ਲਈ ਕੁਝ ਹੋਰ ਵਧੀਆ ਕਰਨਾ ਚਾਹੁੰਦੀ ਸੀ। ਹੁਣ ਉਸਨੇ ਪਿੰਡ ਦੇ ਟੋਭੇ ਨੂੰ ਪੱਕਾ ਕਰਕੇ ਉਸਦੇ ਸਾਈਡਾਂ 'ਤੇ ਪਾਰਕ ਬਣਾ ਦਿੱਤੀ ਤੇ ਪਾਰਕ ਵਿੱਚ ਵਧੀਆ ਕਿਸਮ ਦੇ ਫੁੱਲ ਬੂਟੇ ਤੇ ਦਰਖਤ ਲਾ ਦਿੱਤੇ। ਪਿੰਡ ਦੇ ਲੋਕਾਂ ਲਈ ਬੈਠਣ ਲਈ ਪਾਰਕ ਵਿੱਚ ਬੈਂਚ ਲਵਾ ਦਿੱਤੇ ਤੇ ਬੱਚਿਆਂ ਲਈ ਝੂਲੇ ਲਵਾਤੇ। ਹੁਣ ਜਿਹੜੇ ਲੋਕ ਪਿੰਡ ਦੇ ਟੋਭੇ ਕੋਲੋਂ ਲੰਘਦੇ ਵੀ ਨਹੀਂ ਸਨ, ਉਹ ਹੁਣ ਸਵੇਰੇ ਸ਼ਾਮ ਪਾਰਕ ਦੇ ਵਿੱਚ ਘੁੰਮਣ ਆਉਣ ਲੱਗ ਪਏ। ਪਿੰਡ ਦੇ ਸਕੂਲ ਦੀ ਮੁਰੰਮਤ ਸ਼ੁਰੂ ਹੋ ਗਈ ਤੇ ਨਵਾਂ ਫਰਨੀਚਰ ਵੀ ਸਕੂਲ ਵਿੱਚ ਆ ਗਿਆ। ਸਕੂਲ ਨੂੰ ਇੱਕ ਨਵੀਂ ਦਿੱਖ ਦੇ ਦਿੱਤੀ ਗਈ, ਜੋ ਕਿ ਸਕੂਲ ਦੇ ਅਧਿਆਪਕਾਂ ਤੇ ਬੱਚਿਆਂ ਦੇ ਪਿੰਡ ਵਾਲਿਆਂ ਨੂੰ ਬਹੁਤ ਪਸੰਦ ਆ ਰਹੀ ਸੀ। ਚੰਨੋ ਨੇ ਪਿੰਡ ਵਿੱਚ ਇੱਕ ਲਾਇਬ੍ਰੇਰੀ ਦਾ ਨਿਰਮਾਣ ਕੀਤਾ, ਜੋ ਕਿ ਇੱਕ NGO ਦੇ ਨਾਲ ਮਿਲ ਕੇ ਕੀਤਾ ਗਿਆ। ਚੰਨੋ ਦੇ ਪਿੰਡ ਵਿੱਚ ਕੀਤੇ ਕੰਮਾਂ ਨੂੰ ਦੇਖਣ ਲਈ ਨਾਲ ਦੇ ਪਿੰਡਾਂ ਦੇ ਲੋਕ ਵੀ, ਸਰਪੰਚ ਵੀ ਦੇਖਣ ਆਉਂਦੇ, ਚੰਨੋ ਤੋਂ ਸਲਾਹ ਲੈਂਦੇ ਕਿ ਉਹ ਆਪਣੇ ਪਿੰਡ ਵਿੱਚ ਕਿਸ ਤਰ੍ਹਾਂ ਵਿਕਾਸ ਕਰ ਰਹੀ ਹੈ। ਹੁਣ ਚੰਨੋ ਨੇ ਆਪਣੇ ਪਿੰਡ ਵਿੱਚ ਗ੍ਰਾਮ ਪੰਚਾਇਤ ਕਰਨੀ ਵੀ ਸ਼ੁਰੂ ਕਰ ਦਿੱਤੀ, ਜੋ ਕਿ ਪਹਿਲਾਂ ਕਦੇ ਨਹੀਂ ਹੋਈ ਸੀ। ਗ੍ਰਾਮ ਪੰਚਾਇਤ ਵਿੱਚ ਉਹ ਪਿੰਡ ਦੇ ਲੋਕਾਂ ਵੱਲੋਂ ਦਿੱਤੀਆਂ ਵਧੀਆ ਸਲਾਹਾਂ ਤੇ ਪਿੰਡ ਵਿੱਚ ਜਿੱਥੇ ਕਿਤੇ ਵੀ ਕਿਸੇ ਚੀਜ਼ ਦੀ ਲੋੜ ਹੈ, ਉਸ 'ਤੇ ਤੁਰੰਤ ਕੰਮ ਕਰਦੀ ਸੀ। ਚੰਨੋ ਦੇ ਵਧੀਆ ਕੰਮਕਾਰ ਨੂੰ ਦੇਖਦੇ ਹੋਏ ਉਸ ਲਈ ਕਈ ਪੁਰਸਕਾਰ ਵੀ ਉਸ ਨੂੰ ਮਿਲੇ, ਜੋ ਕਿ ਉਸਨੇ ਪਿੰਡ ਦੀ ਹੀ ਲਾਇਬ੍ਰੇਰੀ ਵਿੱਚ ਰੱਖੇ ਹੋਏ ਹਨ। ਹੁਣ ਚੰਨੋ ਦੇ ਘਰ ਦੇ ਹਾਲਤ ਬਹੁਤ ਬਿਹਤਰ ਹੋ ਗਏ ਸੀ। ਹੁਣ ਉਸ ਨੇ ਇੱਕ ਵਧੀਆ ਘਰ ਬਣਾ ਲਿਆ ਸੀ। ਉਸ ਦਾ ਛੋਟਾ ਭਰਾ ਹਰਸ਼ ਵੀ MA final ਕਰ ਰਿਹਾ ਹੈ।
ਹੁਣ ਸਾਰਾ ਪਿੰਡ ਚੰਨੋ ਦੀਆਂ ਸਿਫਤਾਂ ਕਰਦਾ ਨਹੀਂ ਥੱਕਦਾ। ਜਿਹੋ ਜਿਹਾ ਕੰਮ ਚੰਨੋ ਨੇ ਕਰਿਆ ਹੈ, ਬਹੁਤ ਹੀ ਬਹੁਤ ਵਧੀਆ ਕੰਮ ਕਰਿਆ ਹੈ। ਆਖਰ ਚੰਨੋ ਵੀ ਇਸ ਪਿੰਡ ਦੀ ਧੀ ਹੀ ਸੀ। ਇੱਕ ਨਾ ਇੱਕ ਦਿਨ ਉਸਨੇ ਵੀ ਆਪਣੇ ਸਹੁਰੇ ਪਰਿਵਾਰ ਜਾਣਾ ਹੀ ਸੀ। ਚੰਨੋ ਦਾ ਰਿਸ਼ਤਾ ਸ਼ਹਿਰ ਵਿੱਚ ਹੋ ਜਾਂਦਾ ਹੈ ਤੇ ਉਸਦਾ ਪਤੀ ਸ਼ਹਿਰ ਵਿੱਚ ਡੀਸੀ ਦਫ਼ਤਰ ਵਿੱਚ ਸਰਕਾਰੀ ਨੌਕਰੀ ਕਰਦਾ ਹੈ। ਚੰਨੋ ਦਾ ਵਿਆਹ ਉਸਦੇ ਪਿਤਾ ਨੇ ਬੜੇ ਲਾਡਾਂ ਚਾਵਾਂ ਨਾਲ ਕੀਤਾ। ਚੰਨੋ ਦਾ ਪਿਤਾ ਬਹੁਤ ਖੁਸ਼ ਸੀ, ਕਿਉਂਕਿ ਉਹ ਜਾਣਦਾ ਸੀ ਕਿ ਚੰਨੋ ਨੇ ਆਪਣਾ ਸਾਰਾ ਬਚਪਨ ਅਤੇ ਜਵਾਨੀ ਕਿਸ ਤਰ੍ਹਾਂ ਇੱਕ ਕੱਚੇ ਘਰ ਵਿੱਚ ਕੱਟੇ ਨੇ। ਪਰ ਹੁਣ ਉਸ ਨੂੰ ਕੋਈ ਫਿਕਰ ਨਹੀਂ ਸੀ, ਕਿਉਂਕਿ ਚੰਨੋ ਦਾ ਘਰ ਵਾਲਾ ਸਰਕਾਰੀ ਨੌਕਰੀ ਜੋ ਕਰਦਾ ਸੀ ਤੇ ਆਪਣੇ ਮਾਪਿਆਂ ਦਾ ਵੀ ਇਕਲੌਤਾ ਪੁੱਤਰ ਸੀ, ਚੰਗੀ ਜਾਇਦਾਦ ਦਾ ਮਾਲਕ ਸੀ। ਚੰਨੋ ਨੂੰ ਉਸਦਾ ਪਤੀ ਬਹੁਤ ਪਿਆਰ ਕਰਦਾ ਸੀ ਤੇ ਚੰਨੋ ਵੀ ਉਸ ਨੂੰ ਬਹੁਤ ਪਿਆਰ ਕਰਦੀ ਸੀ। ਦੋਨਾਂ ਦੇ ਵਿਚਾਰ ਕਾਫੀ ਮਿਲਦੇ ਸਨ ਤੇ ਦੋਨੋਂ ਇੱਕ ਦੂਜੇ ਦੀ ਗੱਲ ਬਾਖੂਬੀ ਸਮਝਦੇ ਸਨ। ਚੰਨੋ ਦੇ ਮੂੰਹ ਤੇ ਰੌਣਕ ਦੇਖ ਚੰਨੋ ਦਾ ਪਿਤਾ ਬਹੁਤ ਖੁਸ਼ ਹੁੰਦਾ। ਚੰਨੋ ਦੇ ਘਰ ਵਾਲੇ ਦੀ ਚੰਨੋ ਦੇ ਭਰਾ ਹਰਸ਼ ਨਾਲ ਵੀ ਬਹੁਤ ਵਧੀਆ ਬਣਦੀ ਸੀ। ਜਦੋਂ ਵੀ ਚੰਨੋ ਨੇ ਆਪਣੇ ਪੇਕੇ ਘਰ ਆਉਣਾ ਤਾਂ ਹਰਸ਼ ਨੇ ਆਪਣੇ ਜੀਜੇ ਨਾਲ ਗੱਡੀ ਵਿੱਚ ਸ਼ਹਿਰ ਚਲੇ ਜਾਣਾ ਜਾਂ ਫਿਰ ਗੁਰੂ ਘਰ ਮੱਥਾ ਟੇਕਣ ਚਲੇ ਜਾਣਾ। ਚੰਨੋ ਦੇ ਵਿਆਹ ਨੂੰ ਤਕਰੀਬਨ 2 ਸਾਲ ਹੋ ਚੁੱਕੇ ਸਨ ਤੇ ਚੰਨੋ ਹੁਣ ਮਾਂ ਬਣਨ ਵਾਲੀ ਸੀ। ਕੁਝ ਦਿਨਾਂ ਬਾਅਦ ਹੀ ਚੰਨੋ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਦੋਨੋਂ ਪਰਿਵਾਰ ਬਹੁਤ ਖੁਸ਼ ਸਨ। ਚੰਨੋ ਦਾ ਪਤੀ ਵੀ ਬਹੁਤ ਖੁਸ਼ ਸੀ ਤੇ ਦਫ਼ਤਰ ਵਿੱਚ ਉਸਦੇ ਸਟਾਫ ਵਾਲੇ ਸਾਰਿਆਂ ਦੋਸਤਾਂ ਨੇ ਉਸ ਨੂੰ ਮੁਬਾਰਕਬਾਦ ਦਿੱਤੀ। ਕੁਝ ਦਿਨਾਂ ਬਾਅਦ ਚੰਨੋ ਦੇ ਪਤੀ ਨੇ ਆਪਣੇ ਸਟਾਫ ਵਾਲਿਆਂ ਨੂੰ ਵੀ ਪਾਰਟੀ ਦਿੱਤੀ। ਹੁਣ ਚੰਨੋ ਦੀ ਵੀ ਹਸਪਤਾਲ ਵਿੱਚੋਂ ਛੁੱਟੀ ਹੋ ਗਈ ਸੀ ਤੇ ਉਹ ਆਪਣੇ ਬੱਚੇ ਨੂੰ ਲੈ ਕੇ ਘਰ ਆ ਗਈ ਸੀ। ਘਰ ਵਿੱਚ ਬੱਚੇ ਦੇ ਆ ਜਾਣ ਨਾਲ ਘਰ ਵਿੱਚ ਇੱਕ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਸੀ। ਚੰਨੋ ਦੀ ਸੱਸ ਵੀ ਹਰ ਦਮ ਚੰਨੋ ਕੋਲ ਬੈਠ ਬੱਚੇ ਨਾਲ ਗੱਲਾਂ ਕਰਦੀ ਰਹਿੰਦੀ। ਸਭ ਨੇ ਮਿਲ ਕੇ ਬੱਚੇ ਦਾ ਨਾਮ ਪਰਮ ਰੱਖਿਆ। ਵਕਤ ਲੰਘਦਾ ਗਿਆ, ਪਰਮ ਵੀ 3 ਸਾਲ ਦਾ ਹੋ ਗਿਆ। ਹੁਣ ਚੰਨੋ ਤੇ ਉਸਦੇ ਪਤੀ ਨੇ ਪਰਮ ਨੂੰ ਸਕੂਲ ਦਾਖਲ ਕਰਾਉਣ ਦਾ ਸਲਾਹ ਦਿੱਤੀ ਤੇ ਚੰਨੋ ਦੇ ਪਤੀ ਨੇ ਚੰਨੋ ਨੂੰ ਕਿਹਾ ਕਿ ਉਹ ਆਪਣੇ ਦਫ਼ਤਰ ਜਾ ਕੇ ਜਲਦੀ ਆ ਜਾਵੇਗਾ, ਫਿਰ ਪਰਮ ਨੂੰ ਸਕੂਲ ਦਾਖਲ ਕਰਾਉਣ ਚਲੇ ਜਾਣਗੇ।
ਦਫ਼ਤਰ ਦਾ ਕੰਮ ਖਤਮ ਕਰਕੇ ਚੰਨੋ ਦਾ ਪਤੀ ਗੱਡੀ ਵਿੱਚ ਆਪਣੇ ਘਰ ਲਈ ਨਿਕਲ ਗਿਆ, ਪਰ ਰਸਤੇ ਵਿੱਚ ਸੜਕ ਤੇ ਘੁੰਮ ਰਹੀ ਇੱਕ ਅਵਾਰਾ ਗਾਂ ਉਸ ਦੀ ਗੱਡੀ ਅੱਗੇ ਆ ਜਾਂਦੀ ਹੈ। ਉਹ ਉਸ ਗਾਂ ਨੂੰ ਬਚਾਉਣ ਲਈ ਆਪਣੀ ਗੱਡੀ ਨੂੰ ਦੂਜੇ ਪਾਸੇ ਘੁਮਾ ਦਿੰਦਾ ਹੈ ਤਾਂ ਦੂਜੇ ਪਾਸੇ ਤੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਨਾਲ ਉਸ ਦੀ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ, ਜਿਸ ਨਾਲ ਚੰਨੋ ਦੇ ਪਤੀ ਦੀ ਮੌਤ ਹੋ ਜਾਂਦੀ ਹੈ। ਇੱਕ ਹੱਸਦਾ ਖੇਡਦਾ ਘਰ ਪਲ ਵਿੱਚ ਹੀ ਉੱਜੜ ਜਾਂਦਾ ਹੈ। ਚੰਨੋ ਨੂੰ ਕੁਝ ਸਮਝ ਨਹੀਂ ਆਉਂਦਾ ਕਿ ਇੰਨੀ ਜਲਦੀ ਇਹ ਸਭ ਕਿਵੇਂ ਹੋ ਗਿਆ। ਸਾਰੇ ਪਰਿਵਾਰ ਤੇ ਜਿਵੇਂ ਕਹਿਰ ਹੀ ਟੁੱਟ ਗਿਆ ਹੋਵੇ। ਕਿਸੇ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਅੱਜ ਚੰਨੋ ਦੇ ਪਤੀ ਨੂੰ ਗੁਜ਼ਰੇ 2 ਸਾਲ ਬੀਤ ਚੁੱਕੇ ਹਨ ਤੇ ਚੰਨੋ ਨੂੰ ਆਪਣੇ ਪਤੀ ਦੀ ਨੌਕਰੀ ਮਿਲ ਚੁੱਕੀ ਹੈ, ਪਰ ਚੰਨੋ ਦੀਆਂ ਅੱਖਾਂ ਅੱਜ ਵੀ ਆਪਣੇ ਪਤੀ ਨੂੰ ਯਾਦ ਕਰਕੇ ਨਮ ਹੋ ਜਾਂਦੀਆਂ ਨੇ। ਚੰਨੋ ਨੂੰ ਰੱਬ ਕੋਲੋਂ ਹਮੇਸ਼ਾ ਇੱਕੋ ਸ਼ਿਕਾਇਤ ਹੈ ਕਿ ਬਚਪਨ ਵਿੱਚ ਰੱਬ ਨੇ ਉਸ ਕੋਲੋਂ ਮਾਂ ਦਾ ਪਿਆਰ ਖੋਹ ਲਿਆ ਤੇ ਹੁਣ ਉਸ ਦੇ ਪੁੱਤ ਕੋਲੋਂ ਉਸ ਦੇ ਪਿਤਾ ਦਾ ਪਿਆਰ ਖੋਹ ਲਿਆ। ਇਹ ਸਭ ਸਿਰਫ ਉਸ ਨਾਲ ਹੀ ਕਿਉਂ ਹੋ ਰਿਹਾ ਹੈ? ਇਹ ਕਹਾਣੀ ਬਹੁਤ ਹੀ ਭਾਵੁਕ ਕਹਾਣੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।